ਜਿਹੜਾ ਅੱਜ ਸ੍ਰੀ ਅਰਗਵਿੰਦਪੁਰਾ ਉੱਥੇ ਸੀਗੇ ਫੇਸ ਆ ਉੱਥੇ ਸੀਗੇ ਤੇ ਕੋਈ ਬੰਦਾ ਆਇਆ ਔਰ ਉਹ ਦਰਬਾਰ ਚ ਆ ਕੇ ਜਿਹੜੀਆਂ ਪ੍ਰਾਣੀ ਜੀ ਪੀੜੀ ਸੀ ਗੁਰੂ ਮਹਾਰਾਜ ਦੇ ਉਹਨਾਂ ਨੂੰ ਗਾਲਾਂ ਦੇ ਲੱਗ। ਔਰ ਗੁਰੂ ਮਹਾਰਾਜ ਨੇ ਸਿਕਾਨੋ ਗੰਗੀਤ ਤਵੇਂ ਸਜ਼ਾ ਦਿੱਤੀ ਜਾਵੇ ਤੇ ਸਿਕਾ ਨੇ ਉਥੇ ਗੁਰੂ ਸਾਹਿਬ ਦੇ ਸਾਹਮਣੇ ਸੱਪ ਤੇ ਛਤ੍ਰ ਮਾਰ ਮਾਰ ਕੇ ਮਾਰਿਆ। ਇਹ ਮਸਾਫਤ ਤਾਂ ਗਣੀ ਵੀ ਜਦੋਂ ਗੁਰੂ ਦਾ ਮਸਲਾ ਆ ਤੇ ਸੁਖਬੀਰ ਨੇ ਜਿਹੜੇ ਗੁਨਾਹ ਕਬੂਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੇ ਉਹਨਾਂ ਨੂੰ ਆਮ ਨਾ ਕਰੀ। ਇਹ ਨਹੀਂ ਆ ਵੀ ਵਰਸ਼ਾ ਫੜ ਕੇ ਸੇਵਾਦਾਰ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ। ਤੇ ਤੁਸੀਂ ਕੀ ਸਮਝਦੇ ਹੋ ਜਦੋਂ ਉਹਦੇ ਬੰਦੇ ਦੇ ਸਿਰ ਤੇ 72 ਵਜ ਰਹੇ ਹੋਣਗੇ ਤੇ ਉਹਨਾਂ ਕਹਿੰਦਾ ਹੋਊਗਾ ਮਾਫ ਕਰ ਦਿਓ। ਪਰ ਸਿੱਖਾਂ ਨੇ ਕੀਤਾ ਨਹੀਂ। ਨਾ ਗੁਰੂ ਨੇ ਕਿਹਾ ਮਾਫ ਕਰ। ਇਸੇ ਕਿਸਟਰੀ ਹੈ ਸਾਡੀ। ਕਹੇ ਫਿਰ ਉਹ ਸਾਰੀ ਗੱਲ ਆ ਰਹੀ ਹੈ ਇੱਕ ਗੱਲ ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਐਡ ਕਰਦਾ ਜਿਹੜੀਆਂ ਇਹਨਾਂ ਕਹੀ ਵੀ ਬਾਡੀ ਸਪੈਸ਼ਲ ਇਨ ਸੁਖਵੀਰ ਵੀ ਬਾਕੀ ਸਾਰੀਆਂ ਘਟਨਾਵਾਂ ਦੇ ਨਾਲੋਂ ਸੁਖਵੀਰ ਚ ਵੱਖਰਾ ਕੀ ਆ ਜਿਹੜਾ ਧੰਗੇ ਸਾਹਿਬ ਇਹ ਕਹਿਣ ਲੱਗੇ ਵੀ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦੇਵੋ। ਵੱਖਰਾ ਸਿਰਫ ਇਹਨਾਂ ਕਿਹਾ ਕਿ ਸੁਖਵੀਰ ਸਿੰਘ ਬਾਦਲ ਨੇ ਡੇਰਾ ਸਰਸਾ ਸੌਦਾ ਦੇ ਸਾਧ ਨੂੰ ਮਾਫੀ ਦੁਵਾਈ। ਇਹ ਸਪੈਸ਼ਲ ਹੈ ਸੁਖਵੀਰ ਚ। ਸਪੈਸ਼ਲ ਇਹ ਆ। ਕਿ ਇਹਨੇ ਉਹਨਾਂ ਲੋਕਾਂ ਨੂੰ DGP ਬਣਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਾਂ ਮਸੂਮਾਂ ਦੇ ਖੂਨ ਦੀ ਹोली ਸ਼ਰ੍ਹਾਂ ਪੰਜਾਬ ਦੀ ਧਰਤੀ 'ਤੇ ਰੱਖੇ ਢੀ ਇਹ ਸਪੈਸ਼ਲਿਟੀ ਆਪਦੇ ਚ ਤੇ ਜੇ ਇਸੇ ਸਪੈਸ਼ਲਿਟੀ ਦੇ ਲਈ ਤਾਂ ਵੀ ਸਾਹਿਬ ਉਹਦੋਂ ਝੁਕ ਰਹੇ ਨੇ ਤੇ ਕੁਝ ਵੱਖਰਾ ਕਰਨ ਜਾ ਰਹੇ ਨੇ ਤਾਂ ਫਿਰ ਸਾਹਿਬ ਨੂੰ ਇਹ ਕੋਈ ਸੋਚਣਾ ਚਾਹੀਦਾ ਸੋ ਇਹ ਚੀਜ਼ਾਂ ਘਟਨਾਵਾਂ ਵਾਪਰੀਆਂ ਉਹਦੇ ਬਾਰੇ ਤੁਹਾਨੂੰ ਭਾਈ ਗੋਪਾਲ ਸਿੰਘ ਨਾਲ ਦੱਸਦਾ ਇਹਨਾਂ ਘਟਨਾਵਾਂ ਦੇ ਵਿੱਚ ਹਾਂ ਇੱਕ ਹੋਰ ਘਟਨਾ ਜਿਹੜੀ ਵਾਪਰੀ ਜਿਹਦੇ ਬਾਰੇ ਕੱਲ ਤਾਂ ਵੀ ਸਾਹਿਬ ਨੇ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ ਉਹਨੂੰ ਵੀ ਸ਼ੋਅ ਕੀਤਾ ਉਹ ਸੀ ਭਾਈ ਦਰਨ ਸਿੰਘ ਦੀ ਪਗ ਲਾਉਣ ਦਾ ਮਸਲਾ ਵੀਡੀਓਗ੍ਰਾਫੀ ਹੋਈ ਸਾਰਿਆਂ ਦੇ ਸਾਹਮਣੇ ਉਸ ਬੰਦੇ ਨੇ ਝਾੜ ਕੇ ਪਗ ਲਾਈ ਅਕਾਲੀ ਦਲ ਦੇ ਪਹਿਲੇ ਬਿਆਨ ਤੋਂ ਲੈ ਕੇ ਕੱਲ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਸਾਰਿਆਂ ਦੀ ਇੱਕੋ ਲੈਣ ਹੈ। ਆ ਜੀ ਜਦੋਂ ਵੱਡੀ ਘਟਨਾ ਵਾਪਰ ਰਹੀ ਹੋਵੇ ਤੇ ਅਜਿਵੇਂ ਵਿੱਚ ਨਿੱਕੀਆਂ ਚੀਜ਼ਾਂ ਹੋਈਆਂ ਪਾਗਰਾਂ ਨੂੰ ਤਾਂ ਨਿੱਕੀਆਂ ਚੀਜ਼ਾਂ ਜਾਣ ਪੁੱਝੀ। ਮਤਲਬ ਆ ਫੇਰ ਕਹਿ ਰਿਹਾ ਵੀ ਇੱਕ ਦਾਗੀ ਬੰਦੇ ਤੇ ਚੱਲੀ ਗੋਲੀ ਇਹਨਾਂ ਨੂੰ ਵੱਡੀ ਲੱਗਦੀ ਐ। ਤੇ ਇੱਕ ਦ੍ਰਿੜ, ਇਮਾਨਦਾਰ, ਸੱਚੇ ਸੁਸਤੇ ਸਿੱਖ ਦੀ ਜਾਣ ਪੁੱਝ ਕੇ ਪਗਲਾ ਜਨੇ ਇਹਨਾਂ ਨੂੰ ਛੋਟੀ ਘਟਨਾ ਲੱਗਦੀ ਐ। ਇਹ ਤਾਂ ਜੀਵੰਦਿਆਲਾ ਬਿਆਨ ਹੋ ਗਿਆ ਇਹ ਵੇਖੋ ਤੇ ਮਤਲਬ ਵੱਡਾ درخت ਦਿਖਦਾ ਤੇ ਅੰਦਰ ਧਰਤੀ ਵਾਲਾ ਕੰਮ ਇਹਨਾਂ ਨੇ ਕੀਤਾ ਹੈ ਪ੍ਰਧਾਨ ਸਾਹਿਬ ਨੇ ਵੀ ਵੱਡੀ ਘਟਨਾ ਦੇ ਚ ਨਿੱਕੀ ਘਟਨਾ ਵਾਪਰ ਗਈ ਇਹ ਕਿਹੜੀ ਨਿੱਕੀ ਘਟਨਾ ਹੈ ਔਰ ਫਿਰ ਉਸ ਬੰਦਾ ਜਿੰਨੇ ਪੱਗ ਲਾਈ ਉਹ ਰਿਆਕਬਾਰਾਂ ਦੇ ਵਿੱਚ ਲੱਗੀਆਂ ਜਾਣ ਸਿਕਿਉਰਟੀ ਵਧਾ ਦਿੱਤੀ ਔਰ ਉਸ ਬੰਦੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਹੋਣਾ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ ਫਿਸ਼ੀਲ ਸਾਨਕਾ ਚਾਰ ਕ ਭੜੇ ਦੇ ਬਿਆਨ ਜਾਂਦੇ ਤੇ ਨਾਲ ਦੋ ਚਾਰ ਪੁਲਸ ਵਾਲੇ ਲੱਗ ਜਾਂਦੇ ਹੁੰਦੇ ਹੁਣ ਬਸ ਤੇਰੇ ਸਿਰ ਤੇ ਪਾਗੀਆ ਕੈਟਾਗਰੀ ਤੂੰ ਵੀ ਹਸੀ ਦੀ ਸਿਕਿਉਰਟੀ ਲੈ ਮਾ ਨਜ਼ਾਰੇ ਲੈ ਪਰ ਆਪਣੇ ਆਪ ਨੂੰ ਕੈਟਾਗਰੀ ਹੁਣ ਹੋਸੀ ਜੀ ਕਿਨੇ ਕਿ ਜਦ ਤਾ ਤੂੰ ਜੰਪ ਰੇ ਸਮਾਂ ਤੇ ਸ਼ਿਵ ਸਾਨਕ ਕਰਦੇ ਹੈ ਨਾ ਤੇ ਸਿਕਰ ਕਰਾ ਚਾਰ ਕਲਾਂ ਬੋਲੀਆਂ ਤੇ ਸਿਕਿਉਰਟੀ ਦੇ ਆਡਿਟ ਤੁਰੇ ਕਰਨਾ ਔਰ ਜਨਾ ਚ ਤੇਰੇ ਕੋ ਸਿਕਿਉਰਟੀ ਵੀ ਆਡਿਟ ਤੁਰਿਆ ਜਾਂਦਾ ਤੁਰਿਆ ਫਿਰ ਪਜਤਨ ਪੰਥ ਨੂੰ ਮੌਕਾ ਮਿਲੇਗਾ ਇਸ ਪਗ ਲਈ ਦਾ ਇਨਸਾਫ ਹੋਏ। ਕੋਰੇ ਅਸੀਂ ਕਰਾਂਗੇ। ਔਰ ਪੰਖ ਇਹੋ ਨੇ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਾਫ ਨਹੀਂ ਕਰਾਂ ਲੱਗਾ ਜਿਸ ਤਰੀਕੇ ਦੇ ਨਾਲ ਸ਼ਰੋਮਣੀ ਕਮੇਟੀ ਤਰਜ਼ਾਰ ਨੇ ਕਰਤੀਆਂ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਨੋਟਿਸ ਲਿਆ ਜਾਏਗਾ ਔਰ ਅੱਗੇ ਵੀ ਹੋਏਗਾ। ਔਰ ਜਿਹੜਾ ਪ੍ਰੋਗਰਾਮ ਕੱਲ ਸ਼ਰੋਮਣੀ ਕਮੇਟੀ ਦੇ ਐਗਜ਼ੀਕਟਿਵ ਨੇ ਮਤਾ ਪਾ ਕੇ ਜਹਦਾ ਸਾਹਬਾ ਨੂੰ ਸੌਂਪਤਾ। ਜੀ ਸ਼ੇਖ ਦੇ ਅਸੀਂ ਇਹ ਵੀ ਅੱਜ ਇੱਕ ਖੁੱਲੀ ਗੱਲ ਕਹਿਨੇ ਆ ਆਪਣੇ ਵੱਲੋਂ ਅਸੀਂ ਕਹਿਨੇ ਆ ਕਿ ਜਿਹੜੇ 13 ਦੇ 13 ਮੈਂਬਰ ਤਰਵੀਬ ਲੈ ਕੇ ਗਏ ਨੇ ਡਿਮਾਂਡ ਕਿ ਛੇਕ ਦਿਓ ਉਹਨਾਂ ਨੂੰ ਲੱਗਦਾ ਕਿ ਭਾਈ ਨਰਾਇਣ ਸਿੰਘ ਚੌੜਾ ਦਾ ਗੁਨਾਹ ਇਨਾ ਵੱਡਾ ਹੈ ਕਿ ਪੰਜ ਤੋਂ ਛੇਕ ਦੇਣਾ ਚਾਹੀਦਾ ਸਾਡਾ ਉਹਨਾਂ 13 ਨੂੰ ਓਪਨ ਚੈਲੰਜ ਹੈ ਤੁਸੀਂ ਕਿਤੇ ਵੀ ਟੱਕਰ ਕੇ ਕਿਤੇ ਵੀ ਬੈਠ ਕੇ ਇੱਕ ਸੱਭਿਆਕ ਤਰੀਕੇ ਨਾਲ ਬੈਠ ਕੇ ਤੇਰੀ ਨਾਲ ਗੱਲ ਕਰ ਲਿਓ ਅਸੀਂ ਰੈਡੀ ਆ ਜੇ ਸਭ ਬੰਦੇ ਤਾਂ ਮਗਰ ਤੁਸੀਂ ਖਲੋਤੇ ਹੋ ਤੂਗੜੀਆਂ ਤਿਗੜੀਆਂ ਕਿ 100 ਬਣਾ ਵੱਧ ਦਿੱਨਾ ਦੇ ਦਾਂਗੇ ਜਿੱਥੇ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਸ਼ੇਕੀ ਜਾਣੀ ਚਾਹੀਦੀ ਬਜਾਏ ਕਿ ਭਾਈ ਨਰਿੰਦਰ ਸਿੰਘ ਚੌੜਾ ਤੇ ਜਦੋਂ ਉਥੇ ਨੂੰ ਤੁਸੀਂ ਬੋਲੇ ਤੇ ਇੱਥੇ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਪੈ ਗਿਆ ਤੁਸੀਂ ਹੁਣ ਸ਼ੇਕਣ ਵਾਲੇ ਪਾਸੇ ਵਰਦੇ ਦੋ ਮੈਂਬਰਾਂ ਨੂੰ ਜੈਕਟ ਕੀਤਾ ਨਾ ਹਾਂ ਜੀ ਹਾਂ ਦੋੜਾ ਕਿ ਉਹ ਵੋਟਸ ਐਕਸਕਲੂਡ ਕਰ ਆ ਉਹਨਾਂ ਨੂੰ ਐਕਸਕਲੂਡ ਕਰਦੇ ਕਿਉਂਕਿ ਉਹਨਾਂ ਦੇ ਵਿੱਚ ਨਹੀਂ ਆ ਰਹੇ ਕਿਉਂਕਿ ਉਹ ਸਮਝਦੇ ਆ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਪਰ ਕਿਉਂਕਿ ਹੁਣ ਇਹਨਾਂ ਦੀ ਲੋਇਲਟੀ ਉੱਥੇ ਜੁੜੀ ਪਈ ਆ ਸੋ ਉਹ ਜਿਹੜੇ ਵੀ ਆਏ ਨੇ ਉਹਨਾਂ ਸਾਰਿਆਂ ਨੂੰ ਸਾਡਾ ਇਹ ਓਪਨ ਚੈਲੰਜ ਐਡਵੇਟ ਦੇ ਲਈ ਡਿਸਕਸ਼ਨ ਦੇ ਲਈ ਇਸ ਸਭਿਆਤ ਤਰੀਕੇ ਨਾਲ ਬੈੱਕ ਸਾਨੂੰ ਪੰਥ ਨੂੰ ਜਸਟੀਫਾਈ ਕਰ ਦਿਓ ਵੀ ਤੁਹਾਡੀ ਡਿਮਾਂਡ ਸਹੀ ਹੈ। ਇਸ ਚੈਲੰਜ ਇਨਕਲੂਡ ਮਿਸਟਰ ਧਾਮੀ ਯੈਸ ਯੈਸ ਇਨਕਲੂਡ ਐਂਡ ਧਾਮੀ ਸਾਹਿਬ ਨੂੰ ਵੀ ਇਹ ਵੀ ਤੁਸੀਂ ਉਹਨਾਂ ਨਾਲ ਹੱਟ ਦਿੱਤਾ ਹੈ ਤੁਸੀਂ ਉਸ ਕਮੇਟੀ ਨੂੰ ਵੀ ਹੈਡ ਕਰ ਲਿਆ। ਜੇ ਜੇ ਐਕਸੈਪਟ ਕਰਦੇ ਨੇ ਤੇ ਉਸ ਕਮੇਟੀ ਨੂੰ ਉਸ ਆਪਣੀ ਪੂਰੀ ਟੀਮ ਨੂੰ ਵੀ ਹੈਡ ਕਰਕੇ ਤੁਸੀਂ ਅੱਗੇ ਆ ਜਾਓ। ਸ਼ੇਰੇ ਪਾਸ਼ਾ ਗੁਰੂ ਹਰਗੋਬਿੰਦ ਮਹਾਰਾਜ ਜਿਹੜਾ ਅੱਜ ਸ਼੍ਰੀ ਅਰਬਿੰਦਪੁਰਾ ਉੱਥੇ ਸੀਗੇ ਫੇਸਾਂ ਆ ਉੱਥੇ ਸੀਗੇ ਤੇ ਕੋਈ ਬੰਦਾ ਆਇਆ ਔਰ ਉਹ ਦਰਬਾਰ ਚ ਆ ਕੇ ਜਿਹੜੀਆਂ ਪ੍ਰਾਣੀਆਂ ਫੀੜੀ ਸੀ ਗੁਰੂ ਮਹਾਰਾਜ ਦੇ ਉਹਨਾਂ ਨੂੰ ਗਾਲਾਂ ਦੇਣ ਲੱਗ ਔਰ ਗੁਰੂ ਮਹਾਰਾਜ ਨੇ ਸਿਕਾਨੋ ਗੰਗੀ ਤਵੇਂ ਸਜ਼ਾ ਦਿੱਤੀ ਜਾ ਉਹਦਾ ਸਿਕਾਨੇ ਉੱਥੇ ਹੀ ਗੁਰੂ ਸਾਹਿਬ ਦੇ ਸਾਹਮਣੇ ਸਿਰ ਤੇ ਛਤਰਾ ਮਾਰ ਮਾਰ ਕੇ ਮਾਰਿਆ ਇਹ ਨਾ ਸਿਰਫ ਤਾਗ ਨਹੀਂ ਵੀ ਜਦੋਂ ਗੁਰੂ ਦਾ ਮਸਲਾ ਆ। ਤੇ ਸੁਖਵੀਰ ਨੇ ਜਿਹੜੇ ਗੁਨਾਹ ਕਬੂਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਜਿਹੜੀ ਉਹਨਾਂ ਨੂੰ ਆਮ ਨਾ। ਇਹ ਨਹੀਂ ਆ ਵੀ ਬਰਸ਼ਾ ਫੜ ਕੇ ਸੇਵਾਦਾਰ ਬੈਠਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ। ਤੇ ਤੁਸੀਂ ਕੀ ਸਮਝਦੇ ਹੋ ਜਦੋਂ ਉਹਦੇ ਬੰਦੇ ਦੇ ਸਿਰ ਤੇ 72 ਵਜ ਰਹੇ ਹੋਣਗੇ ਤੇ ਉਹਨਾਂ ਕਹਿੰਦਾ ਹੋਊਗਾ ਮਾਫ ਕਰਦੇ। ਪਰ ਸਿੱਖਾਂ ਨੇ ਕੀਤਾ ਨਹੀਂ ਨਾ ਗੁਰੂ ਨੇ ਕਿਹਾ ਮਾਫ ਕਰ। ਇਸ ਇੱਕ ਹਿਸਟਰੀ ਹੈ ਸਾਡੀ ਖੈਰ ਫਿਰ ਉਹ ਸਾਰੇ ਗੱਲ ਆ ਰਹੀ 12 ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਐਡ ਕਰਦਾ ਜਿਹੜੀਆਂ ਨਾ ਕਹੀ ਪਈ ਬਾਡੀ ਸਪੈਸ਼ਲ ਇਨ ਸੁਖਵੀਰ ਫਿਰ ਬਾਕੀ ਸਾਰੇ ਇਹ ਘਟਨਾਵਾਂ ਦੇ ਨਾਲੋਂ ਸੁਖਵੀਰ 'ਚ ਵੱਖਰਾ ਕੀ ਆ ਜਿਹੜਾ ਧੰਮੀ ਸਾਹਿਬ ਇਹ ਕਹਿਣ ਲੱਗੇ ਵੀ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦਿਓ ਵੱਖਰਾ ਸਿਰਫ ਇੰਨਾ ਕਿਹਾ ਕਿ ਸੁਖਵੀਰ ਸਿੰਘ ਬਾਦਲ ਨੇ ਡੇਰਾ ਸਰਸਾ ਦਾ ਸੌਦਾ ਦੇ ਸਾਧ ਨੂੰ ਮਾਫੀ ਦੁਵਾਈ ਇਹ ਸਪੈਸ਼ਲ ਹੈ ਸੁਖਵੀਰ ਸਪੈਸ਼ਲ ਇਹ ਆ ਕਿ ਇਹਨੇ ਉਹਨਾਂ ਲੋਕਾਂ ਨੂੰ ਡੀਜੀਪੀ ਬਣਾਇਆ ਜਿਨ੍ਹਾਂ ਨੇ ਸਿੱਖਾਂ ਦੇ ਜਾਂ ਮਸੂਮਾਂ ਦੇ ਖੂਨ ਦੀ ਹੌਲੀ ਸ਼ਰ੍ਹਾਂ ਪੰਜਾਬ ਦੀ ਧਰਤੀ 'ਤੇ ਰੱਖੇ ਦੀ ਇਹ ਸਪੈਸ਼ਲਿਟੀ ਆ ਦੇ ਚ ਤੇ ਜੇ ਇਸੇ ਸਪੈਸ਼ਲਿਟੀ ਦੇ ਲਈ ਤਾਂ ਮਿਸਾਬ ਉਹਦੋਂ ਝੋਕ ਰਹੇ ਨੇ ਤੇ ਕੁਝ ਵੱਖਰਾ ਕਰਨ ਜਾ ਰਹੇ ਨੇ ਤਾਂ ਫਿਰ ਧਾਮੀ ਸਾਹਿਬ ਨੂੰ ਇੱਕ ਵਾਰੀ ਸੋਚਣਾ ਚਾਹੀਦਾ ਸੋ ਇਹ ਚੀਜ਼ਾਂ ਘਟਨਾਵਾਂ ਵਾਪਰੀਆਂ ਉਹਦੇ ਬਾਰੇ ਤੁਹਾਨੂੰ ਭਜੀ ਕੌਰ ਪਾਸ ਸਿੰਘ ਨੇ ਦੱਸਤਾ ਇਹਨਾਂ ਘਟਨਾਵਾਂ ਦੇ ਵਿੱਚ ਹਾਂ ਇੱਕ ਹੋਰ ਘਟਨਾ ਜਿਹੜੀ ਵਾਪਰੀ ਜਿਹਦੇ ਬਾਰੇ ਕੱਲ ਤਾਂ ਵੀ ਸਾਹਿਬ ਨੇ ਬੜੇ ਅਜੀਬ ਜਿਹੇ ਤਰੀਕੇ ਦੇ ਨਾਲ ਉਹਨੂੰ ਵੀ ਸ਼ੋਅ ਕੀਤਾ ਉਹ ਸੀ ਪਾਇਂਦਰਾ ਸਿੰਦੀ ਪੱਗ ਲਾਉਣ ਦਾ ਮਸਲਾ ਵੀਡੀਓਗ੍ਰਾਫੀ ਹੋਈ ਸਾਰਿਆਂ ਦੇ ਸਾਹਮਣੇ ਉਸ ਬੰਦੇ ਨੇ ਝਾੜ ਕੇ ਪੱਗ ਲਾਈ ਅਕਾਲੀ ਦਲ ਦੇ ਪਹਿਲੇ ਬਿਆਨ ਤੋਂ ਲੈ ਕੇ ਕੱਲ ਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੱਕ ਸਾਰਿਆਂ ਦੀ ਇੱਕੋ ਲੈ ਆਏ ਜੀ ਜਦੋਂ ਵੱਡੀ ਘਟਨਾ ਵਾਪਰ ਰਹੀ ਹੋਵੇ ਤੇ ਇਹੋ ਜਿਹੀ ਵਿੱਚ ਨਿੱਕੀਆਂ ਚੀਜ਼ਾਂ ਹੁੰਦੀਆਂ ਪਾਗਲ ਉਹਨੇ ਤਾਂ ਨਿੱਕੀ ਚੀਜ਼ਾਂ ਜਾਣ ਪੁੱਝੇ ਮਤਲਬ ਆ ਫੇਰ ਕਹਿ ਰਿਹਾ ਵੀ ਇੱਕ ਦਾਗੀ ਬੰਦੇ ਤੇ ਚੱਲੀ ਗੋਲੀ ਇਹਨਾਂ ਨੂੰ ਵੱਡੀ ਲੱਗਦੀ ਤੇ ਇੱਕ ਦ੍ਰਿੜ ਇਮਾਨਦਾਰ ਸੱਚੇ ਸੁਸਚੇ ਸਿੱਖ ਦੀ ਜਾਣ ਪੁੱਝ ਕੇ ਪਗਲਾ ਜਨੇ ਇਹਨਾਂ ਨੂੰ ਛੋਟੀ ਘਟਨਾ ਲੱਗਦੀ ਇਹ ਤਾਂ ਨਿਸ਼ੇਮ ਦੰਦੀ ਵਾਲਾ ਵਿਆਹ ਹੋ ਗਿਆ ਇਹ ਦੇਖੋ ਤੇ ਮਤਲਬ ਵੱਡਾ ਦਰਖਤ ਦਿਖਦਾ ਤੇ ਅੰਦਰ ਧਰਤੀ ਹਿਲਾਣਾ ਕੰਮ ਇਹਨਾਂ ਨੇ ਕੀਤਾ ਪ੍ਰਧਾਨ ਸਾਹਿਬ ਨੇ ਵੀ ਵੱਡੀ ਘਟਨਾ ਦੇ ਵਿੱਚ ਨਿੱਕੀ ਘਟਨਾ ਵਾਪਰ ਗਈ ਇਹ ਕਿਹੜੀ ਨਕੀ ਘਟਨਾ ਹੈ ਔਰ ਫਿਰ ਉਸ ਬੰਦਾ ਜਿੰਨੇ ਪੱਗ ਲਾਈ ਉਹ ਰਿਆਂ ਤੋਂ 12 ਦੇ ਵਿੱਚ ਲੱਗੀਆਂ ਜਾਣ ਸਿਕਿਉਰਿਟੀ ਵਧਾ ਦਿੱਤੀ ਔਰ ਉਸ ਬੰਦੇ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆਂ ਵੀ ਹੁਣ ਜਿਵੇਂ ਪਹਿਲੇ ਸਮਿਆਂ ਦੇ ਵਿੱਚ ਹੁੰਦਾ ਸੀ ਨਾ ਫਿਸ਼ੀਲ ਸੈਨਿਕ ਚਾਰਕ ਭੜੇ ਦੇ ਬਿਆਰ ਜਾਂਦੇ ਤੇ ਨਾਲ ਦੋ ਚਾਰ ਪੁਲਿਸ ਵਾਲੇ ਲੱਗ ਜਾਂਦੇ ਹੁੰਦੇ ਹਣ ਬਸ ਤੇਰੇ ਸਿਰ ਤੇ ਪਾਗੀਆ ਕੈਟਾਗਰੀ ਤੋਂ ਵੀ ਅਸੇਤੀ ਸਿਕਿਉਰਿਟੀ ਰ ਹੈ ਮਾਰ ਨਜ਼ਾਰੇ ਲੈ ਪਰ ਆਪਣੇ ਆਪ ਨੂੰ ਕੈਟਾਗਰੀ ਹਣ ਉਸੇ ਜੀ ਗੇਣੇ ਕਿ ਜਦ ਤਾ ਤੂੰ ਜੰਪ ਰੇ ਸਾਮਾਜ ਦੇ ਸਿਰਸਾਨਕ ਕਰਦੇ ਹੈ ਨਾ ਤੇ ਸッカ ਖਰਾਬ ਚਾਰ ਗੱਲਾਂ ਬੋਲੀਆਂ ਤੇ ਸਿਕਿਉਰਿਟੀ ਦੇ ਆਡਿਟ ਤੁਰੇ ਕਰਨਾ ਔਰ ਜਨਾਚੇ ਤੇਰੇ ਕੋ ਸਿਕਿਉਰਿਟੀ ਦੇ ਆਡਿਟ ਤੁਰਿਆ ਜਾਂਦਾ ਤੁਰਿਆ ਫਿਰ ਪਰ ਜਦਨ ਪੰਥ ਨੂੰ ਮੌਕਾ ਮਿਲੇਗਾ ਇਸ ਪਗ ਨਾਇਰ ਇਨਸਾਫ ਕੋਏ ਔਰ ਐਸੀ ਕਰਾਂਗੇ ਔਰ ਪੰਥ ਇਹੋ ਜਿਹੀ ਚੀਜ਼ਾਂ ਨੂੰ ਇਸ ਤਰੀਕੇ ਨਾਲ ਮਾਫ ਨਹੀਂ ਕਰਨ ਲੱਗਾ ਜਿਸ ਤਰੀਕੇ ਦੇ ਨਾਲ ਸ਼ਰਮਣੀ ਕਮੇਟੀ ਪ੍ਰਧਾਨ ਨੇ ਕਰਦੀਆਂ ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਆ ਉਹ ਨੋਟਿਸ ਲਿਆ ਜਾਏਗਾ ਅੱਗੇ ਵੀ ਹੋਏਗਾ। ਔਰ ਜਿਹੜਾ ਪ੍ਰੋਗਰਾਮ ਕੱਲ ਸ਼੍ਰੋਮਣੀ ਕਮੇਟੀ ਦੇ ਐਗਜ਼ੀਕਟਿਵ ਨੇ ਮਤਾ ਪਾ ਕੇ ਜਹਦਾ ਸਾਹਬਾ ਨੂੰ ਸੌਂਪਤਾ। ਕਿ ਸ਼ੇਖ ਦਿਓ। ਅਸੀਂ ਇਹ ਵੀ ਇੱਥੇ ਇੱਕ ਖੁੱਲੀ ਗੱਲ ਕਹਿੰਨੇ ਆ ਆਪਣੇ ਵੱਲੋਂ ਅਸੀਂ ਕਹਿੰਨੇ ਆ ਕਿ ਜਿਹੜੇ 13 ਦੇ 13 ਮੈਂਬਰ ਪਰ ਵੀ ਲੈ ਕੇ ਗਏ ਨੇ ਡਿਮਾਂਡ ਕਿ ਸ਼ੇਖ ਦਿਓ ਉਹਨਾਂ ਨੂੰ ਲੱਗਦਾ ਕਿ ਭਾਈ ਨਰੈਲ ਸਿੰਘ ਚੌੜਾ ਦਾ ਗੁਨਾਹ ਇਨਾ ਵੱਟਾ ਇੱਕ 506 ਦੇਣਾ ਚਾਹੀਦਾ ਸਾਡਾ ਉਹਨਾਂ 13 ਨੂੰ ਓਪਨ ਚੈਲੰਜ ਹੈ ਤੁਸੀਂ ਕਿਤੇ ਵੀ ਟੱਕਰ ਕੇ ਕਿਤੇ ਵੀ ਬੈਠ ਕੇ ਇੱਕ ਸੱਭਿਆਕ ਤਰੀਕੇ ਦੇ ਨਾਲ ਬੈਠ ਕੇ ਦਰੀ ਦੇ ਨਾਲ ਗੱਲ ਕਰ ਲਿਓ ਅਸੀਂ ਰੈਡੀ ਆ ਜੇ ਸੰਬੰਧਿਤ ਹੈ ਮਗਰ ਤੁਸੀਂ ਖਲੋਤੇ ਹੋ ਤਾਂ ਤੁਗੜੀਆਂ ਤਿਗੜੀਆਂ ਕਿ 100 ਬਣਾ ਵੱਧ ਦਿੱਨਾ ਦੇ ਦਾਂਗੇ ਜਿੱਥੇ ਸੁਖਵੀਰ ਸਿੰਘ ਬਾਦਲ ਦੀ ਉਹਦੀ ਪਾਰਟੀ ਛੇਕੀ ਜਾਣੀ ਚਾਹੀਦੀ ਬਜਾਏ ਕਿ ਭਾਈ ਨਰਿੰਦਰ ਸਿੰਘ ਚੌੜਾ ਤੇ ਜਦੋਂ ਉਥੇ ਨਹੀਂ ਤੁਸੀਂ ਬੋਲੇ ਇੱਥੇ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਪੈ ਗਿਆ ਤੁਸੀਂ ਹੁਣ ਸ਼ੇਕਣ ਵਾਲੇ ਪਾਸੇ ਵਰਦੇ ਦੋ ਮੈਂਬਰ ਨੇ ਇੰਜੈਕਟ ਕੀਤਾ ਨਾ ਹਾਂਜੀ ਹਾਂਜੀ ਦੋ ਨਾ ਉਹ ਦੋ ਐਕਸਕਲੂਡ ਕਰ ਆ ਉਹਨਾਂ ਨੇ ਐਕਸਕਲੂਡ ਕਰਦੇ ਕਿਉਂਕਿ ਉਹਨਾਂ ਦੇ ਵਿੱਚ ਨਹੀਂ ਆ ਰਹੇ ਕਿਉਂਕਿ ਉਹ ਸਮਝਦੇ ਆ ਕਿ ਇਹ ਕੰਮ ਨਹੀਂ ਹੋਣਾ ਚਾਹੀਦਾ ਪਰ ਕਿਉਂਕਿ ਹੁਣ ਇਹਨਾਂ ਦੀ ਲਾਇਲਟੀ ਉੱਥੇ ਜੁੜੀ ਪਈ ਆ ਸੋ ਉਹ ਜਿਹੜੇ ਵੀ ਆਏ ਨੇ ਉਹਨਾਂ ਸਾਰਿਆਂ ਨੂੰ ਸਾਡਾ ਇਹ ਓਪਨ ਚੈਲੰਜ ਐਂਡ ਡਿਬੇਟ ਦੇ ਲਈ ਡਿਸਕਸ਼ਨ ਦੇ ਲਈ ਇਸ ਸਭਿਆਰਤ ਤਰੀਕੇ ਨਾਲ ਬੈਠ ਕੇ ਸਾਨੂੰ ਪੰਥ ਨੂੰ ਜਸਟੀਫਾਈ ਕਰ ਦਿਓ ਵੀ ਤੁਹਾਡੀ ਡਿਮਾਂਡ ਸਹੀ ਹੈ ਡਿਸ ਚੈਲੰਜ ਇਨਕਲੂਡ ਮਿਸਟਰ ਧੰਮੀ ਯੈਸ ਯੈ ਐਂਡ ਤਾਂ ਮਿਸਾਬ ਨੂੰ ਵੀ ਹੈ ਵੀ ਤੁਸੀਂ ਉਹਨਾਂ ਨਾਲ ਹੈਡ ਕੀਤਾ ਹੈ ਤੁਸੀਂ ਉਸ ਕਮੇਟੀ ਨੂੰ ਵੀ ਹੈਡ ਕਰਦੇ ਜੇ ਜੇ ਐਸੈਪਟ ਕਰਦੇ ਨੇ ਤੇ ਉਸ ਕਮੇਟੀ ਨੂੰ ਉਸ ਆਪਣੀ ਪੂਰੀ ਟੀਮ ਨੂੰ ਵੀ ਹੈਡ ਕਰਕੇ ਤੁਸੀਂ ਅੱਗੇ ਆ ਜਾਂਦੇ ਸੀ ਛੇਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜਿਹੜਾ ਅੱਜ ਸ਼੍ਰੀ ਅਰਜਨ ਦੇਵਪੁਰਾ ਉੱਥੇ ਸੀਗੇ ਫੇਸਾਂ ਆ ਉੱਥੇ ਸੀਗੇ ਤੇ ਕੋਈ ਬੰਦਾ ਆਇਆ ਔਰ ਉਹ ਦਰਬਾਰ ਚ ਆ ਕੇ ਜਿਹੜੀਆਂ ਪ੍ਰਾਣੀਏ ਪੀੜ੍ਹੀ ਸੀ ਗੁਰੂ ਮਹਾਰਾਜ ਦੀ ਉਹਨਾਂ ਨੂੰ ਗਾਲਾਂ ਦੇ ਲੱਗ ਔਰ ਗੁਰੂ ਮਹਾਰਾਜ ਨੇ ਸਿਕਾਨੋ ਗੰਗੀਤਵ ਨੇ ਸਜਾ ਦਿੱਤੀ ਜਾ ਉਹ ਸਿਕਾਨੇ ਉਥੇ ਹੀ ਗੁਰੂ ਸਾਹਿਬ ਦੇ ਸਾਹਮਣੇ ਸੱਚ ਛਤਰਾ ਮਾਰ ਮਾਰ ਕੇ ਮਾਰਿਆ ਇਹ ਮੈਂ ਸਿਰਫ ਤਾਂ ਗਣਾਈ ਕਿ ਜਦੋਂ ਗੁਰੂ ਦਾ ਮਸਲਾ ਆ ਤੇ ਸੁਖਬੀਰ ਨੇ ਜਿਹੜੇ ਗੁਨਾਹ ਕਬੂਲੇ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਵਿਰਧੀ ਨੇ ਉਹਨਾਂ ਨੂੰ ਆਮ ਨਾ ਇਹ ਨਹੀਂ ਆ ਵੀ ਵਰਸ਼ਾ ਫੜ ਕੇ ਸੇਵਾਦਾਰ ਬੈਠਾ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਉਣ ਵਾਲਿਆਂ ਦੇ ਨਾਲ ਭਾਗੀਦਾਰੀ ਨਿਭਾਉਣ ਵਾਲਾ ਬੰਦਾ ਉੱਥੇ ਬੈਠਾ ਹੈ ਤਾਂ ਤੁਸੀਂ ਕੀ ਸਮਝਦੇ ਹੋ ਜਰੂਰ ਹੈ ਬੰਦੇ ਦੇ ਸਿਰ ਤੇ 76 ਵਜ ਰਹੇ ਹੋਣਗੇ ਤੇ ਉਹਨਾਂ ਕਹਿੰਦਾ ਹੋਊਗਾ ਮਾਫ ਕਰ ਦਿਓ ਪਰ ਸਿੱਖਾਂ ਨੇ ਕੀਤਾ ਨਹੀਂ ਨਾ ਗੁਰੂ ਨੇ ਕਿਹਾ ਮਾਫ ਕਰ ਇਸੇ ਇੱਕ ਈਸਟਰੀ ਹੈ ਸਾਡੀ ਖੈ ਫਿਰ ਉਹ ਸਾਰੀ ਗੱਲ ਆ ਰਹੀ ਹੈ ਇੱਕ ਗੱਲ ਮੈਂ ਇਹਨਾਂ ਦੀ ਗੱਲ ਦੇ ਵਿੱਚ ਸਿਰਫ ਐਡ ਕਰਦਾ ਜਿਹੜੀਆਂ ਨੇ ਕਹੀ ਵੀ ਵਾਡੀ ਸਪੈਸ਼ਲ ਇਨ ਸੁਖਵੀਰ ਵੀ ਬਾਕੀ ਸਾਰੀਆਂ ਘਟਨਾਵਾਂ ਦੇ ਨਾਲੋਂ ਸੁਖਵੀਰ 'ਚ ਬੱਕਰਾ ਕੀ ਆ ਜਿਹੜਾ ਧੰਗੇ ਸਾਹਿਬ ਇਹ ਕਹਿ ਲੱਗ ਪਈ ਇਹਦੇ ਤੇ ਹਮਲਾ ਕਰਨ ਵਾਲਿਆਂ ਨੂੰ ਛੇਕ ਦਿਓ